ਸਨਾਤਨੀ ਯੋਧਿਆਂ ਦੀ ਹੋਈ ਵੱਡੀ ਜਿੱਤ, SSP ਨਾਨਕ ਸਿੰਘ ਦੀ ਕੀਤੀ ਸਨਾਤਨੀ ਯੋਧਿਆਂ ਦੇ ਵੱਲੋਂ ਜੰਮ ਕੇ ਤਾਰੀਫ। ਜੋ ਕੰਮ ਨਹੀਂ ਹੋਇਆ ਸੀ ਦੋ ਸਾਲ ਦੇ ਵਿੱਚ, ਚੌਵੀ ਘੰਟੇ ਦੇ ਵਿੱਚ ਕਰ ਦਿੱਤਾ ਐਸਐਸਪੀ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਤਾਂ ਮਾਮਲਾ ਕੀ ਆ, ਦੱਸ ਦਈਏ ਕਿ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਹਿੰਦੂ ਸਮਾਜ ਦੇ ਕੁਝ ਲੋਕ ਧਰਨੇ ਦੇ ਉੱਤੇ ਬੈਠੇ ਸੀ, ਭੁੱਖ ਹੜਤਾਲ ਦੇ ਉੱਤੇ ਬੈਠੇ ਸੀ, ਕਿਉਂਕਿ ਇੱਕ ਵਿਅਕਤੀ ਦੇ ਵੱਲੋਂ ਹਿੰਦੂ ਸਮਾਜ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ। ਇੱਕ ਕਿਤਾਬ ਲਿਖੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਅਪਸ਼ਬਦ ਲਿਖੇ ਸੀ, ਗਲਤ ਟਿੱਪਣੀਆਂ ਕੀਤੀਆਂ ਸੀ ਤੇ ਉਹ ਕਿਤਾਬ ਜਿਹੜੀ ਆ ਆਨਲਾਈਨ ਵਿਕਰੀ ਉਸ ਦੀ ਹੋ ਰਹੀ ਸੀ। ਤਾਂ ਉਸ ਵਿਅਕਤੀ ਦੇ ਉੱਤੇ ਐਫ ਆਈ ਆਰ ਤਾਂ ਦਰਜ ਹਿੰਦੂ ਸਮਾਜ ਦੇ ਲੋਕਾਂ ਵੱਲੋਂ ਕਰਵਾ ਦਿੱਤੀ ਸੀ, ਪਰ ਉਸ ਦੀ ਗ੍ਰਿਫਤਾਰੀ ਨਹੀਂ ਸੀ ਹੋਈ। ਤਾਂ ਦੋ ਸਾਲ ਤੋਂ ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਸੀ। ਤਾਂ Punjab ਪੁਲਿਸ ਦੇ ਵਿੱਚ ਵੱਡਾ ਫੇਰ ਬਦਲ ਹੋਇਆ। ਪਟਿਆਲਾ ਦੇ ਵਿੱਚ ਹਾਲੇ ਕੱਲ੍ਹ ਹੀ SSP ਨਾਨਕ ਸਿੰਘ ਨੇ ਸੇਵਾਵਾਂ ਨਿਭਾਉਣੀਆਂ ਸ਼ੁਰੂ ਕੀਤੀਆਂ ਨੇ, ਨਿਯੁਕਤ ਕੀਤੇ ਨੇ ਕੱਲ੍ਹ ਹੀ, ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਸ ਵਿਅਕਤੀ ਦੇ ਉੱਤੇ ਜਿਸ ਦੇ ਵੱਲੋਂ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ, ਉਸ ਨੂੰ ਗ੍ਰਿਫਤਾਰ ਹਿਮਾਚਲ ਤੋਂ ਕਰ ਲਿਆ ਗਿਆ। ਤੇ ਜਿਸ ਤੋਂ ਬਾਅਦ ਹੁਣ ਹਿੰਦੂ ਸਮਾਜ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ। ਤੇ ਅੱਜ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ SSP ਨਾਨਕ ਸਿੰਘ ਦਾ ਸਨਮਾਨ ਕੀਤਾ ਗਿਆ ਤੇ ਨਾਲ ਹੀ ਐਸਪੀਡੀ ਸਰਫਰਾਜ਼ ਆਲਮ ਦਾ ਸਨਮਾਨ ਕੀਤਾ ਗਿਆ, ਡੀਐਸਪੀ ਜਸਵਿੰਦਰ ਸਿੰਘ ਟਿਵਾਣਾ ਦਾ ਸਨਮਾਨ ਕੀਤਾ ਗਿਆ ਕਿ ਜੋ Punjab ਦੀ ਪੁਲਿਸ ਨੇ, ਜੋ ਪ੍ਰਸ਼ਾਸਨ ਨੇ ਇਹ ਕੰਮ ਕੀਤਾ, ਵਾਕਈ ਹੀ ਇਹ ਸ਼ਲਾਘਾਯੋਗ ਆ। ਜੋ ਕੰਮ ਦੋ ਸਾਲ ਤੋਂ ਨਹੀਂ ਕਰ ਸਕਿਆ ਪ੍ਰਸ਼ਾਸਨ, ਤਾਂ ਉਹ ਚੌਵੀ ਘੰਟੇ ਦੇ ਵਿੱਚ SSP ਨਾਨਕ ਸਿੰਘ ਦੀ ਮੌਜੂਦਗੀ ਦੇ ਵਿੱਚ ਹੋ ਪਾਇਆ, ਜਿਸ ਦੇ ਕਰਕੇ ਸਨਮਾਨ ਕੀਤਾ ਗਿਆ। ਇਸ ਮੌਕੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਵੀ ਉੱਥੇ ਮੁੱਖ ਤੌਰ ਦੇ ਉੱਤੇ ਪਹੁੰਚੇ ਨੇ, ਕਿਉਂਕਿ ਉਹ ਵੀ ਪਿਛਲੇ ਦਿਨਾਂ ਦੇ ਵਿੱਚ ਭੁੱਖ ਹੜਤਾਲ ਦੇ ਉੱਤੇ ਬੈਠੇ ਸੀ। ਉਹਨਾਂ ਦੇ ਵੱਲੋਂ ਵੀ ਲੋਈਆਂ ਦੇ ਕੇ ਸਨਮਾਨ ਕੀਤਾ ਗਿਆ SSP ਨਾਨਕ ਸਿੰਘ ਦਾ, ਸਰਫਰਾਜ਼ ਆਲਮ ਦਾ, ਜਸਵਿੰਦਰ ਸਿੰਘ ਟਿਵਾਣਾ ਦਾ ਤੇ ਉਹਨਾਂ ਦੇ ਨਾਲ ਹੋਰ ਜੋ ਸਾਥੀ ਸੀ ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਬਾਅਦ ਦੇ ਵਿੱਚ ਸਨਾਤਨੀ ਯੋਧਿਆਂ ਦੇ ਵੱਲੋਂ ਉਹਨਾਂ ਸਾਰੇ ਸਨਾਤਨੀ ਯੋਧਿਆਂ ਦਾ ਵੀ ਸਨਮਾਨ ਕੀਤਾ ਗਿਆ ਜੋ ਭੁੱਖ ਹੜਤਾਲ ਦੇ ਉੱਤੇ ਬੈਠੇ ਸੀ, ਜੋ ਇਸ ਮੰਗ ਨੂੰ ਲੈ ਕੇ ਲਗਾਤਾਰ ਇਕਜੁੱਟ ਸੀ। ਏਕਤਾ ਦੇ ਵਿੱਚ ਬਲ ਹੈ, ਇਹ ਕਹਾਵਤ ਕਹੀ ਜਾਂਦੀ ਆ ਤੇ ਇਹ ਕਹਾਵਤ ਸੱਚ ਵੀ ਹੋਈ ਆ। ਤਾਂ ਇਹ ਤਸਵੀਰਾਂ ਜਿਹੜੀਆਂ ਸਨਮਾਨ ਦੀਆਂ ਦੇਖ ਰਹੇ ਹੋ ਤੁਸੀਂ, ਤੇ ਇਸ ਬਾਬਤ SSP ਨਾਨਕ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਇਹ ਇੱਕ ਪਰਚਾ ਦਰਜ ਹੋਇਆ ਸੀਗਾ ਦੋ ਹਜ਼ਾਰ ਬਾਈ ਚ ਇਕਵੰਜਾ ਨੰਬਰ, ਉਹਦੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਬੰਦੇ ਨੂੰ ਤੇ ਨਾਲ ਦੀ ਨਾਲ ਉਹ ਹੇਟ ਸਪੀਚਸ ਵੀ ਉਹ ਕਰ ਰਿਹਾ ਸੀ, ਫੇਸਬੁੱਕ ਤੇ ਵੀ ਪਾ ਰਿਹਾ ਸੀ।
ਇੱਕ ਕਿਤਾਬ ਸੀ ਜਿਹਦੇ ਨਾਲ ਕਿ ਸਨਾਤਨ ਧਰਮ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਬੜੀ ਠੇਸ ਪਹੁੰਚੀ ਸੀ। ਉਸ ਕਿਤਾਬ ਨੂੰ ਉਹਨੇ ਪਬਲਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਅਵੇਲੇਬਲ ਵੀ ਕੀਤੀਆਂ ਸੀ ਆਨਲਾਈਨ। ਸੋ ਕਰਦੇ ਹੋਏ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਹਿਮਾਚਲ ਤੋਂ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਇਹਦੇ ਬਿਲਕੁਲ ਐਂਡ ਤੱਕ ਜਾਈਏ, ਹੋਰ ਜਿਹੜੇ ਵੀ ਬੰਦੇ ਇਹਦੇ 'ਚ ਜੇ ਕੋਈ ਮਿਲਦਾ ਇਨਵੋਲਵ ਤੇ ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ।
ਸਰ, ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਟਰੋਲ ਹੋਣ ਵਾਸਤੇ ਜਾਂ ਫੇਮ ਲੈਣ ਵਾਸਤੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਆ, ਕੋਈ ਇਹਦੇ ਲਈ?
ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਉਹਨੂੰ ਐਕਟਿਵ ਕਰਕੇ ਇਹੋ ਜਿਹੇ ਜਿਹੜੇ ਵੀ ਬੰਦੇ ਨੇ ਜਿਹੜੇ ਕੋਈ ਫਿਰਕੂ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਉਹਨਾਂ ਦੇ ਖਿਲਾਫ ਆਇਡੈਂਟੀਫਾਈ ਕੀਤਾ ਜਾਊਗਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ।
ਠੀਕ ਹੈ sir, thank you, thank you sir.
ਤਾਂ ਤੁਸੀਂ ਸੁਣਿਆ ਐਸਐਸਪੀ ਨਾਨਕ ਸਿੰਘ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਧਾਈ ਦਿੱਤੀ ਆ ਤੇ ਨਾਲ ਹੀ ਕਿਹਾ ਕਿ ਅੱਗੇ ਤੋਂ ਜੇਕਰ ਕੋਈ ਅਜਿਹੀ ਟਿੱਪਣੀ ਕੋਈ ਕਰਦਾ ਜਿਸ ਦੇ ਨਾਲ ਕਿਸੇ ਵੀ ਭਾਈਚਾਰੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਬਖਸ਼ਿਆ ਨਹੀਂ ਜਾਵੇਗਾ। ਤਾਂ ਆਉਂਦੇ ਹੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਐਸਐਸਪੀ ਨਾਨਕ ਸਿੰਘ। ਤੇ ਦੂਜੇ ਪਾਸੇ Punjab ਪੁਲਿਸ ਦੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਇਹਨਾਂ ਸਾਰਿਆਂ ਦਾ ਸਨਮਾਨ ਕੀਤਾ ਗਿਆ ਤੇ ਮੁੱਖ ਤੌਰ ਦੇ ਉੱਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ ਤੇ ਕਿਹਾ ਗਿਆ ਕਿ ਵਾਕਈ ਹੀ ਅੱਜ ਇਹ ਸਾਬਿਤ ਹੋ ਚੁੱਕਿਆ ਕਿ ਏਕਤਾ ਦੇ ਵਿੱਚ ਬਲ ਹੈ। ਤੇ ਨਾਲ ਹੀ ਕਹਿ ਦਿੱਤਾ ਗਿਆ ਇੱਕ ਉਹ ਵੀ ਪੁਲਿਸ ਸੀ ਜਿਸ ਨੇ ਦੋ ਸਾਲ ਲਗਾ ਦਿੱਤੇ, ਇੱਕ ਇਹ ਵੀ ਉਹੀ ਪੁਲਿਸ ਆ ਜਿਸ ਨੇ ਚੌਵੀ ਘੰਟਿਆਂ ਦੇ ਵਿੱਚ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਨਵੀਂ ਐਫ ਆਈ ਆਰ ਦਰਜ ਕਰਕੇ। ਤਾਂ ਤਾਰੀਫ ਕੀਤੀ ਆ ਪਟਿਆਲਾ ਦੀ ਪੁਲਿਸ ਦੀ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਵੀ ਜ਼ਬਾਨੀ ਸੁਣਾ ਦਿੰਨੇ ਆ।
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਤੁਹਾਡੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ Punjab. ਅੱਜ ਜਿੱਥੇ ਤੁਸੀਂ ਖੜ੍ਹੇ ਹੋ, ਕੁਝ ਦਿਨ ਪਹਿਲਾਂ ਸਨਾਤਨੀ ਯੋਧਿਆਂ ਨੇ ਇੱਕ ਇਸ਼ੂ ਨੂੰ ਲੈ ਕੇ ਭੁੱਖ ਹੜਤਾਲ ਕੀਤੀ ਸੀ। ਇੱਕ ਸਰਬਜੀਤ ਸਿੰਘ ਔਖਲਾ ਨਾਂ ਦੇ ਬੰਦੇ ਨੇ ਸਾਡੇ ਪਵਿੱਤਰ ਗ੍ਰੰਥ ਸ਼੍ਰੀ ਰਮਾਇਣ ਜੀ ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ ਸੀ, ਇੱਕ ਕਿਤਾਬ ਲਿਖੀ ਸੀ ਔਰ ਉਹ ਪਰਚਾ ਦਰਜ ਹੋਏ ਨੂੰ ਸਵਾ ਦੋ ਸਾਲ ਹੋ ਗਏ ਸੀ, ਪਰ ਉਹਦੇ ਤੇ ਕੋਈ ਜਿਹੜੀ ਕਾਰਵਾਈ ਸਖਤ ਹੋਣੀ ਚਾਹੀਦੀ ਸੀ ਨਹੀਂ ਹੋਈ ਸੀ। ਹੁਣ ਜਦੋਂ ਦੇ ਨਵੇਂ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਇੱਥੇ ਪਟਿਆਲੇ ਆਏ ਨੇ, ਕਮਾਲ ਹੋ ਗਈ ਹੈ। ਉਹੀ ਪੁਲਿਸ ਦੋ ਸਾਲ ਪਹਿਲਾਂ ਸੀ, ਉਹੀ ਪੁਲਿਸ ਅੱਜ ਹੈ। ਚੌਵੀ ਘੰਟਿਆਂ ਦੇ ਅੰਦਰ ਅੰਦਰ ਬੰਦੇ ਦੀ ਅਰੈਸਟ ਹੋ ਗਈ ਹੈ, ਨਵਾਂ ਪਰਚਾ ਦਰਜ ਹੋ ਗਿਆ ਔਰ ਸਨਾਤਨੀਆਂ ਦੇ ਜਿੰਨੇ ਸ਼੍ਰੀ ਰਮਾਇਣ ਜੀ ਤੇ ਭਗਵਾਨ ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਉਹਨਾਂ ਦੇ ਮਨ ਮਨਾਂ ਨੂੰ ਸ਼ਾਂਤੀ ਪਹੁੰਚੀ ਹੈ ਔਰ ਅੱਜ ਇਹ ਖੁਸ਼ੀ ਦਾ ਮਾਹੌਲ ਹੈ। ਇਸ ਕਰਕੇ ਸਨਾਤਨੀ ਯੋਧਿਆਂ ਨੇ ਜਿਨ੍ਹਾਂ ਨੇ ਪ੍ਰੈਸ਼ਰ ਕ੍ਰੀਏਟ ਕਰਕੇ ਉਹਨੂੰ ਗ੍ਰਿਫਤਾਰ ਕਰਾਇਆ। ਪੁਲਿਸ ਜਦੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਅਸੀਂ ਸਾਰੇ ਪੁਲਿਸ ਨੂੰ ਬਹੁਤ ਨਿੰਦਦੇ ਹਾਂ, ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਦੋਂ ਪੁਲਿਸ ਕੋਈ ਅੱਛਾ ਕੰਮ ਕਰਦੀ ਹੈ ਤਾਂ ਉਹਦੀ ਸਰਾਹਨਾ ਵੀ ਕਰਨੀ ਚਾਹੀਦੀ ਹੈ, ਉਹਨਾਂ ਦਾ ਸਨਮਾਨ ਵੀ ਹੋਣਾ ਚਾਹੀਦਾ। ਇਸ ਕਰਕੇ ਅੱਜ ਸਰਦਾਰ ਨਾਨਕ ਸਿੰਘ ਆਈਪੀਐਸ, ਜਿਨ੍ਹਾਂ ਦੀ ਟੀਮ ਨੇ ਉਹਨਾਂ ਦੀ ਰਹਿਨਮਾਈ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਉਹਨਾਂ ਸਾਰਿਆਂ ਨੂੰ ਸਨਾਤਨੀ ਯੋਧਿਆਂ ਨੇ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਹੈ ਔਰ ਉਹਨਾਂ ਦਾ ਆਨਰ ਕੀਤਾ ਹੈ। ਔਰ ਅਸੀਂ ਅੱਗੇ ਤੋਂ ਵੀ ਇਹ ਆਸ ਕਰਦੇ ਹਾਂ ਬਈ ਸਨਾਤਨੀਆਂ ਦੀ ਗੱਲ ਜਿਹੜੀ ਹੈ ਉਹ ਜਲਦੀ ਸੁਣੀ ਜਾਇਆ ਕਰੇਗੀ, ਤਾਂ ਕਿ ਇਹੋ ਜਿਹੇ ਧਰਨੇ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਾ ਪਵੇ।
ਧਾਰਮਿਕ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਰੁਖ ਨਹੀਂ ਦਿਖਾਇਆ ਗਿਆ ਵੀ ਕਿਹੜੇ ਪਾਸੇ ਨੂੰ ਜਾਣਾ ਹੈ। ਨਾ ਨਾਲ ਖੜੇ ਸੀ, ਨਾ ਦਿਖੇ, ਨਾ ਧਰਨਾ ਪ੍ਰਦਰਸ਼ਨ ਦਿਖੇ, ਨਾ ਭੁੱਖ ਹੜਤਾਲ 'ਚ ਦਿਖੇ।
ਅਸਲ 'ਚ
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸਲ 'ਚ ਵੀਰ ਜੀ, ਇਹ ਜਿਹੜੀ ਕਾਲ ਸੀਗੀ ਇਹ ਨਾਨ Political ਕਾਲ ਸੀ। ਅਨੁਰਾਗ ਜੀ ਸਾਡੇ ਭਰਾ ਪੱਤਰਕਾਰ ਨੇ, ਉਹਨਾਂ ਨੇ ਸਾਰੀ ਇਹਨੂੰ ਲੀਡ ਕੀਤਾ ਹੈ। ਔਰ ਜਦੋਂ ਫੇਸਬੁੱਕ ਤੇ ਲਾਈਵ ਹੋਏ, ਮੈਂ ਵੀ ਦੇਖਿਆ ਉਹਨਾਂ ਨੂੰ ਔਰ ਬਹੁਤ ਸਾਰੇ ਲੋਕਾਂ ਨੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਸਨਾਤਨੀ ਯੋਧਿਆਂ ਦੀ ਲੋੜ ਹੈ, ਇੱਥੇ ਆ ਕੇ ਕੋਈ ਆਪਣੀ ਰਾਜਨੀਤੀ ਨਾ ਚਮਕਾਏ। ਇਸ ਕਰਕੇ ਇਸ ਇਕੱਠ ਦੇ ਵਿੱਚ ਨਾਨ Political ਲੋਕ ਨੇ, ਜਿਨ੍ਹਾਂ ਦਾ ਕੋਈ Political ਇਸ਼ੂ ਨਹੀਂ ਹੈ, ਜਿਹੜੇ ਭਗਵਾਨ ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਸਾਡੇ ਪਵਿੱਤਰ ਗ੍ਰੰਥ ਸ਼੍ਰੀ ਰਮਾਇਣ ਜੀ ਨੂੰ ਮੰਨਣ ਵਾਲੇ, ਇਹ ਉਹਨਾਂ ਦਾ ਇਕੱਠ ਹੈ। ਉਦਣ ਇਕਵੰਜਾ ਬੰਦਿਆਂ ਦੀ ਲਿਸਟ ਬਣੀ ਸੀ, ਅੱਜ ਵੀ ਤੁਸੀਂ ਦੇਖਿਆ, ਅੱਜ ਵੀ ਤੁਸੀਂ ਦੇਖ ਰਹੇ ਹੋਵੋਗੇ, ਕੋਈ ਵੋਟਾਂ ਲੈਣ ਵਾਲਾ ਬੰਦਾ ਇੱਥੇ ਨਹੀਂ ਹੈਗਾ, ਸਿਰਫ ਭਗਵਾਨ ਸ਼੍ਰੀ ਰਾਮ ਜੀ ਨੂੰ ਪਿਆਰ ਕਰਨ ਵਾਲੇ ਬੰਦੇ ਇੱਥੇ ਇਕੱਠੇ ਹੋਏ ਨੇ।
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਪਟਿਆਲਾ ਦੇ ਪ੍ਰਸ਼ਾਸਨ ਦੀ ਤਾਰੀਫ ਕੀਤੀ ਆ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਇਸ ਸਾਰੇ ਮੁੱਦੇ ਨੂੰ ਚੱਕਣ ਵਾਲੇ ਸੀਨੀਅਰ ਪੱਤਰਕਾਰ ਅਨੁਰਾਗ ਸ਼ਰਮਾ ਦੀ, ਤਾਂ ਉਹਨਾਂ ਦੇ ਵੱਲੋਂ ਇਸ ਮੁਹਿੰਮ ਨੂੰ ਭਖਾਇਆ ਗਿਆ ਸੀ, ਉਹਨਾਂ ਦੇ ਵੱਲੋਂ ਇਸ ਸਾਰੇ ਏਕੇ ਨੂੰ ਬਰਕਰਾਰ ਰੱਖਿਆ ਗਿਆ ਸੀ। ਜਿਨ੍ਹਾਂ ਦੀ ਅੱਜ ਜਿੱਤ ਹੋਈ ਆ, ਉਹਨਾਂ ਦੇ ਵੱਲੋਂ ਕਿਹਾ ਗਿਆ ਜੇਕਰ ਕੋਈ ਅੱਗੇ ਤੋਂ ਵੀ ਅਜਿਹਾ ਜਿਹੜਾ ਸੋਚਦਾ, ਅਜਿਹੀ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ, ਅਸੀਂ ਤਾਂ ਵੀ ਇਕਜੁੱਟ ਹੋ ਕੇ ਇਸੇ ਤਰੀਕੇ ਦੇ ਨਾਲ ਆਵਾਜ਼ ਚੱਕਾਂਗੇ। ਤਾਂ ਜੇਕਰ ਫਿਰ ਵੀ ਗੱਲ ਨਾ ਬਣੀ ਤੇ ਫਿਰ ਵੀ ਨਹੀਂ ਕੋਈ ਹਟਦਾ, ਫਿਰ ਸਾਡੇ ਕੋਲ ਡੰਡੇ ਵੀ ਨੇ। ਤਾਂ ਅਨੁਰਾਗ ਠਾਕੁਰ ਸ਼ਰਮਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇੱਕ ਵਾਰ ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ Punjab ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ, ਉਸ ਨੇ ਸਾਡਾ ਭਰੋਸਾ ਜਿੱਤਿਆ, ਕਿਉਂਕਿ ਸਾਨੂੰ ਬੜੀ ਦੇਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ, ਪਰ ਜਦੋਂ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤੈਨਾਤ ਹੋਏ, ਉਹਨਾਂ ਵੱਲੋਂ ਸਾਨੂੰ ਕਿਹਾ ਚੌਵੀ ਘੰਟੇ ਤੇ ਮੇਰੇ ਖਿਆਲ ਅਠਾਰਾਂ ਉੱਨੀ ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਟਰੇਸ ਵੀ ਕਰਿਆ ਤੇ ਫੜਿਆ ਵੀ ਹੈ। ਇਹਦੇ ਨਾਲ ਸਾਨੂੰ ਸੰਤੁਸ਼ਟੀ ਹੈ। ਤੇ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ ਅਸੀਂ ਬਹੁਤ ਰੌਲਾ ਪਾਉਂਦੇ ਹਾਂ, ਜਦੋਂ ਪੁਲਿਸ ਨੇ ਐਡਾ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਿਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ, ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਕੁਝ ਮੁਲਾਜ਼ਮ ਹਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ ਦਿਲ ਦੀ ਗਹਿਰਾਈਆਂ ਤੋਂ। ਸੋ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਕੋਈ ਵੀ ਵਿਅਕਤੀ ਕਿਤੇ ਵੀ ਸਨਾਤਨ ਦੀ ਸਨਾਤਨ ਦੀ ਮਰਿਆਦਾ ਭੰਗ ਕਰਦਾ, ਅਪਸ਼ਬਦ ਲਿਖਦਾ, ਸਨਾਤਨੀ ਯੋਧੇ ਗਰੁੱਪ ਪਟਿਆਲਾ ਦੇ ਵਿੱਚ ਹੁਣ ਹੈਗਾ, ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉੱਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆ ਔਰ ਲੜਾਂਗੇ। ਸਾਡਾ ਤਰੀਕਾ ਸ਼ਾਂਤਮਈ ਹੈ, ਪਰ ਜੇਕਰ ਕੋਈ ਆਪਣੀ ਹੱਦਾਂ ਟੱਪੇਗਾ ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਹਾਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਵਾਵਾਂਗੇ। ਜਿਸ ਤਰ੍ਹਾਂ ਉਹ ਦੁਸ਼ਟ ਬੰਦਾ ਅੱਜ ਜੇਲ੍ਹ ਦੇ ਵਿੱਚ ਹੈ, ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ, ਸਨਾਤਨ ਦੇ ਗ੍ਰੰਥਾਂ ਬਾਰੇ, ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ, ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ, ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਹਾਂ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਸ਼ਰਾਰਤੀ ਲੋਕਾਂ ਦੇ ਠੱਲ ਪਾਈ ਜਾਵੇ। ਕੁਝ ਲੋਕ ਚੰਦ ਸਿੱਕਿਆਂ ਖਾਤਰ, ਕੁਝ ਵੀਵਰਸ ਵਧਾਉਣ ਕਰਕੇ ਸਮਾਜ ਦੇ ਵਿੱਚ ਲੜਾਈ ਦਾ ਮਾਹੌਲ ਕ੍ਰੀਏਟ ਕਰਦੇ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਕੰਟੈਂਟ ਹੈਗੇ, ਤੁਸੀਂ ਉਹ ਕੰਟੈਂਟ ਪਾ ਕੇ ਆਪਣੇ ਪੇਜ, ਆਪਣੀ ਚੀਜ਼ਾਂ ਨੂੰ ਚਲਾਓ। ਕਿਸੇ ਧਰਮ ਨੂੰ ਠੇਸ ਪਹੁੰਚਾ ਕੇ ਤੁਸੀਂ ਜੇ ਪੈਸਾ ਵੀ ਕਮਾ ਲਿਆ, ਤੁਹਾਨੂੰ ਕਦੇ ਸ਼ਾਂਤੀ ਨਹੀਂ ਦਊਗਾ। ਇਸ ਕਰਕੇ ਸਹੀ ਜਿਹੜਾ ਕਿਰਦਾਰ ਹੈ ਆਪਣਾ, ਉਹ ਸਮਾਜ ਦੇ ਵਿੱਚ ਦੋ। ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ। ਜਿੰਨੇ ਵੀ ਵਿਅਕਤੀ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸਾਰੇ ਹੀ ਵਧਾਈ ਦੇ ਲਾਇਕ ਨੇ, ਕਿਉਂਕਿ ਇਹਨਾਂ ਵੱਲੋਂ ਸੰਘਰਸ਼ ਵਿੱਢਿਆ ਗਿਆ ਤੇ ਇਹਨਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ।
ਅਨੁਰਾਗ ਜੀ, ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਆਪਣੀ ਵਾਹਵਾਹੀ ਕਰਕੇ ਇਹ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਹੈ, ਇਹ ਸ਼ਾਂਤਮਈ ਵੀ ਹੋ ਸਕਦਾ ਸੀ, ਚੁੱਪ ਚਪੀਤੇ ਵੀ ਇਹ ਜਿਹੜਾ ਕੰਮ ਕੀਤਾ ਜਾ ਸਕਦਾ ਸੀ। ਉਹਨਾਂ ਨੂੰ ਕੀ ਕਹੋਗੇ?
ਭਾਜੀ, ਭੁੱਖ ਹੜਤਾਲ ਤੋਂ ਵੱਧ ਸ਼ਾਂਤਮਈ ਕੀ ਹੁੰਦਾ, ਉਹ ਉਸ ਬੰਦੇ ਨੂੰ ਪੁੱਛਿਓ ਵੀ ਭੁੱਖ ਹੜਤਾਲ ਤੋਂ ਬਾਅਦ ਸ਼ਾਂਤੀ ਕਿੱਥੇ ਲਿਆਵਾਂਗੇ? ਸੜਕ ਤੇ ਨਹੀਂ ਬੈਠੇ, ਸੜਕ ਦੇ ਸਾਈਡ ਤੇ ਬੈਠੇ ਆ। ਜਿਹੜੇ ਇਹ ਚੰਦ ਲੋਕ ਕਹਿੰਦੇ ਆ ਨਾ ਵੀ ਦਿਖਾਵੇ ਵਾਸਤੇ, ਮੈਂ ਕਹਿੰਦਾ ਆਓ ਇੱਕ ਦਿਨ ਬੈਠੋ ਬਾਜ਼ਾਰ 'ਚ ਆ ਕੇ, ਤੂੰ ਭੁੱਖ ਹੜਤਾਲ 'ਚ ਬੈਠੋ, ਦੇਖੋ ਤੁਸੀਂ ਵੀ ਦਿਖਾਵਾ ਕਰਕੇ ਦੇਖ ਲਓ। ਜਿਹਦੇ ਦਿਲ 'ਚ ਸੱਟ ਲੱਗਦੀ ਹੈ ਨਾ ਜੀ, ਉਹ ਦਿਖਾਵੇ ਨਹੀਂ ਕਰਦਾ। ਜਦੋਂ ਉਹਨਾਂ ਵਿਅਕਤੀਆਂ ਤੇ ਬੀਤੂਗੀ ਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਜਾਣੇ ਨਾ ਕੋਈ ਪੀੜ ਪਰਾਈ। ਜਿਸ ਦਿਨ ਉਸ ਵਿਅਕਤੀ ਤੇ ਜਿਹੜਾ ਪਾਰਟਿਕੂਲਰ ਕਹਿੰਦਾ ਹੋਵੇ ਉਸ ਤੇ ਬੀਤੂਗੀ, ਫਿਰ ਅਸੀਂ ਪੁੱਛਣ ਜਾਵਾਂਗੇ ਵੀ ਹੁਣ ਦੱਸ ਕਿਹੜੇ ਭਾਅ ਵਿਕਦੀ ਹੈ ਭਰਾ। ਬਾਕੀ ਜਿਹਨੂੰ ਕੋਈ ਜਵਾਬ ਚਾਹੀਦਾ, ਸਵਾਲ ਸਿੱਧਾ ਆ ਕੇ ਕਰੇ। ਆ ਟੀਆਰਪੀਆਂ ਦੇ ਚੱਕਰ 'ਚ ਨਾ ਫੇਸਬੁੱਕਾਂ ਨਾ ਭਰੇ, ਡਾਇਰੈਕਟ ਆ ਕੇ ਗੱਲ ਕਰ ਲਏ, ਅਸੀਂ ਜਵਾਬ ਦੇਵਾਂਗੇ। ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪ੍ਰਦਰਸ਼ਨ ਕੀਤਾ ਔਰ ਅੱਗੇ ਵੀ ਸ਼ਾਂਤਮਈ ਕਰਾਂਗੇ, ਪਰ ਜਿੱਥੇ ਫਿਰ ਲੋੜ ਪਊਗੀ ਉੱਥੇ ਫਿਰ ਪਾਪ ਮੁਕਤੀ ਵਾਲਾ ਰਸਤਾ ਵੀ ਇਖਤਿਆਰ ਕਰਾਂਗੇ ਤੇ ਫਿਰ ਡੰਡਾ ਵੀ ਚੱਕਾਂਗੇ। ਧੰਨਵਾਦ।